ਮੈਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਵੀ ਦੇਖੋ, ਜਿਹੜੇ ਪ੍ਰਵਾਸੀ ਅਸੀਂ ਸਾਡੇ ਹੋਰ ਲੋਕ ਵੀ ਕੰਮ ਕਰਨ ਆਉਂਦੇ ਇੱਥੇ, ਵੀ ਉਹਨਾਂ ਨੂੰ ਕੰਮ ਤੱਕ ਸੀਮਿਤ ਰੱਖੋ। ਤੁਸੀਂ ਜਦੋਂ ਆਪਦੇ ਕਿਸੇ ਨੂੰ ਘਰੇ ਵਾੜ ਲਓਗੇ ਨਾ, ਫਿਰ ਤੁਹਾਡਾ ਭੇਤ ਪਾ ਕੇ ਇਹ ਇੰਨੇ ਜੋਗੇ ਹੈ ਹੀ ਨਹੀਂਗੇ। ਭਿਆਨਕ ਸਮਾਂ ਆ ਗਿਆ ਯਾਰ ਪੰਜਾਬ ਤੇ। ਕੱਢੋ ਯਾਰ ਇਹਨਾਂ ਨੂੰ ਬਾਹਰ, ਜੇ ਇਹਨਾਂ ਨੇ ਇਹੋ ਜਿਹਾ ਕੁਝ ਕਰਨਾ। ਘਰੇ ਨਾ ਵਾੜੋ ਇਹਨਾਂ ਨੂੰ, ਇਹਨਾਂ ਨੂੰ ਬਾਹਰ ਕੱਢੋ। ਮਾਂ ਹੁੰਦੀ ਐ ਬੋਲੀ ਮਿੱਟੀ ਤਾਂ ਨਹੀਂ ਵੇਚੀ ਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀ ਦੀ। ਅਸੀਂ ਕੋਈ ਵੱਡੇ ਸਿੰਗਰ ਨਹੀਂ ਹੈਗੇ, ਕਰਨ ਔਜਲਾ ਨਹੀਂ ਹੈਗੇ, ਦਲਜੀਤ ਨਹੀਂ ਹੈਗੇ। ਸਾਡੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਪਊਗਾ। ਹੜ੍ਹਾਂ ਦੇ ਵਿੱਚ ਜਿਹੜਾ ਵੀ ਬੱਚੇ ਨੇ ਜਾ ਕੇ ਮਦਦ ਕੀਤੀ ਹੈ, ਮੈਂ ਉਹ ਭਗਤ ਸਿੰਘ ਹੀ ਸਮਝਦਾ ਉਹਨਾਂ। ਮੈਂ ਉਹਨਾਂ ਨੂੰ ਸਲੂਟ ਕਰਦਾ, ਸੱਚੀ ਸਲੂਟ ਕਰਦਾ। ਦਿਲ ਰੋ ਰਿਹਾ ਸੀ ਅੰਦਰੋਂ ਯਾਰ ਵੀ ਕਿੱਡਾ ਹੌਸਲਾ ਇਹਨਾਂ ਬੱਚਿਆਂ 'ਚ। ਉਹ ਪਰ ਸਾਡੇ ਪੰਜਾਬ ਦਾ ਯੂਥ ਆ ਜਿਹੜਾ ਨਸ਼ੇੜੀ ਕਹਿ ਕਹਿ ਕੇ ਇਹਨਾਂ ਨੇ ਜਿਹਨੂੰ ਨਿੰਦ ਨਿਤ ਕਹਿਤਾ ਵੀ ਬਾਹਰ ਭੱਜ ਗਿਆ ਜੀ, ਪੰਜਾਬ ਤਾਂ ਖਾਲੀ ਹੋ ਗਿਆ ਜੀ। ਮੇਰੇ ਗੀਤ ਦਾ ਮਕਸਦ ਹੀ ਇਹ ਸੀਗਾ ਵੀ ਸਾਡੇ ਬੱਚੇ ਜਿਹੜੇ ਬਾਹਰ ਵੀ ਜਾ ਰਹੇ ਨਾ, ਉਹ ਘਰ ਬਾਰ ਤੇ ਆਪਣੀਆਂ ਜ਼ਮੀਨਾਂ ਨਾ ਵੇਚਣ। ਜਿਹੜੇ ਇੱਥੇ ਲੋਕ ਵੀ ਆ, ਉਹ ਵੇਚ-ਵੇਚ ਕੇ ਸ਼ਹਿਰਾਂ 'ਚ ਆ ਕੇ ਕੋਠੀਆਂ ਪਾਈ ਜਾਂਦੇ ਆ। ਹੁਣ ਵੀ ਜਿਹੜਾ Shah Rukh Khan ਨੇ ਪੰਜਾਬ ਲਈ ਹਾਂ ਦਾ ਨਾ ਨਾਅਰਾ ਮਾਰਿਆ, ਮੈਂ ਉਹਨਾਂ ਦੀ ਸੈਕਟਰੀ ਨੂੰ ਸਾਰਾ ਕੁਝ ਭੇਜਿਆ ਸੀ ਵੀ ਅੱਜ ਸਮਾਂ ਹੈ, ਤੇ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ।
ਅੱਛਾ ਜੀ।
ਬਹੁਤ ਦਿਲੋਂ ਸਤਿਕਾਰ ਕਰਦੇ ਆ, ਜਦੋਂ ਵੀ ਕਦੇ ਮਿਲਦੇ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਆ।
ਦਸਤਾਰ ਨੂੰ ਜਾਣਦੇ ਨੇ ਉਹ?
ਹਾਂ, ਬਹੁਤ ਜ਼ਿਆਦਾ। ਮੈਂ ਉਹਨਾਂ ਦੇ ਨਾਲ ਤਿੰਨ ਫਿਲਮਾਂ ਕਰ ਲਈਆਂ, ਤਿੰਨਾਂ 'ਚ ਦਸਤਾਰ ਉਹਨਾਂ ਨੇ ਬੰਨ੍ਹੀ ਹੈ।
ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ Daily Post Punjabi. ਪੰਜਾਬ ਨੂੰ ਸਮੇਂ-ਸਮੇਂ ਤੇ ਬਹੁਤ ਵਕਤ ਪਿਆ ਹੈ, ਤਾਂ ਉਸ ਵਕਤ ਦੇ ਨਾਲ-ਨਾਲ ਹੀ ਸੂਰਮੇ ਵੀ ਪੈਦਾ ਹੁੰਦੇ ਨੇ, ਉਹ ਸ਼ਖਸ ਵੀ ਪੈਦਾ ਹੁੰਦੇ ਜਿਨ੍ਹਾਂ ਨੇ ਪਿਛਲੇ ਲੰਮੇ ਦਹਾਕਿਆਂ ਤੋਂ ਵਿਰਸੇ ਵੀ ਸਾਂਭੇ ਹੋਏ ਨੇ। ਅੱਜ ਜ਼ਰੂਰਤ ਵੀ ਹੈਗੀ ਹੈ, ਚਾਹੇ ਸਾਡੇ ਜਿਹੜਾ ਨੌਜਵਾਨ ਪੀੜ੍ਹੀ ਜ਼ਰੂਰ ਵਿਦੇਸ਼ਾਂ ਨੂੰ ਜਾ ਰਹੀ ਹੈ ਜਾਂ ਸਾਡੇ ਵਿਰਸੇ ਤੋਂ ਜਿਹੜੀ ਦੂਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਪਰ ਜਿਹੜੇ ਸਾਡੇ ਨਾਲ ਇਸ ਸਮੇਂ ਉਹ ਮਹਾਨ ਬੰਦੇ ਤੁਹਾਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, Darshan Aulakh ਜੀ ਹੈਗੇ ਨੇ, ਹਰਦੀਪ ਬਾਈ, ਜਿਨ੍ਹਾਂ ਨੇ ਹਮੇਸ਼ਾ ਜੋ ਵੀ ਗਾਇਆ ਤਾਂ ਵਿਰਸੇ ਨੂੰ ਲੈ ਕੇ ਗਾਇਆ ਜਾਂ ਜਿਹੜੀ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਮਿੱਥ ਰੱਖਦੇ ਹੋਏ ਗਾਇਆ। ਤੇ ਦਰਸ਼ਨ ਬਾਈ ਹੋਰਾਂ ਦਾ ਨਵਾਂ ਗਾਣਾ ਆਇਆ, ਅਸੀਂ ਉਹਨਾਂ ਦੀ ਜ਼ਬਾਨ ਤੋਂ ਹੀ ਸੁਣਾਂਗੇ ਤੇ ਸ਼ੁਰੂਆਤ ਕਰਾਂਗੇ ਅਸੀਂ ਦੋ ਬੋਲਾਂ ਤੋਂ। ਅੱਜ ਜ਼ਰੂਰਤ ਵੀ ਹੈਗੀ ਹੈ ਸਾਨੂੰ ਵਿਰਸੇ ਨਾਲ ਖੜ੍ਹੇ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਜਿਹੜਾ ਗਾਣਾ ਨਵਾਂ ਆਇਆ ਜੀ।
ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ, ਤੇ ਤੁਸੀਂ ਇੱਕ ਸੱਦੇ ਤੇ ਆਏ, ਉਹਦੇ ਲਈ ਦਿਲੋਂ ਧੰਨਵਾਦ ਹੈ। ਤੇ ਗੀਤ ਦੇ ਬੋਲ ਤੁਹਾਡੇ ਨਾਲ ਜਿਵੇਂ ਤੁਸੀਂ ਕਿਹਾ ਸਾਂਝੇ ਕਰ ਦਿੰਦੇ ਹਾਂ।
ਬਿਲਕੁਲ, ਅੱਜ ਥੋੜ੍ਹਾ ਅੱਗੇ ਆਓ ਸ਼ਾਮ, ਮਤਲਬ ਜਿਹੜੀ ਅੱਜ ਜ਼ਰੂਰਤ ਹੈਗੀ ਹੈ, ਜਿਹੜਾ ਹਾਂ ਦਾ ਨਾਅਰਾ ਮਾਰਨ ਦੇ ਲਈ ਤੁਹਾਡੇ ਵਰਗੇ ਜਿਹੜੇ ਲੋਕ ਹੈਗੇ ਨੇ ਖੜਨਗੇ, ਕਿਉਂਕਿ ਇੱਕ ਗਾਇਕ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਦੋਂ ਅਸੀਂ ਚੀਜ਼ਾਂ ਉਹ ਵਰਬਲੀ ਅਸੀਂ ਗੱਲ ਕਰੀਏ ਤਾਂ।
ਦੇਖੋ, ਮੈਂ ਸਮੇਂ-ਸਮੇਂ ਤੇ ਪੰਜਾਬ ਦੀ ਮਿੱਟੀ ਨਾਲ ਜੁੜਿਆ ਤੇ ਮਿੱਟੀ ਦੀ ਗੱਲ ਕਰਦਾ ਰਹਿਣਾ ਸਦਾ ਹੀ, ਚਾਹੇ ਕਿਸਾਨੀ ਦੇ ਧਰਨੇ ਦੀ ਗੱਲ ਸੀ ਉਦੋਂ ਸ਼ੁਰੂ ਕੀਤਾ ਆਪਾਂ।
ਹੂੰ ਹੂੰ ਜੀ। ਹੂੰ
ਤੇ ਬਾਈ ਹਰਦੀਪ ਜੀ ਦਾ, ਜਲੋਟਾ ਸਾਹਿਬ ਦਾ ਬੜਾ ਆਸ਼ੀਰਵਾਦ ਹੈ, ਇਹਨਾਂ ਦੀ ਬਦੌਲਤ ਇਹ ਗਾਣਾ ਅੱਜ ਸਿਰੇ ਚੜ੍ਹਿਆ ਤੇ ਇਹਦੇ ਬੋਲ ਸਾਂਝੇ ਤੇ ਕਰਦਾ। ਮਾਂ ਹੁੰਦੀ ਐ ਬੋਲੀ ਮਿੱਟੀ, ਮਾਂ ਹੁੰਦੀ ਐ ਬੋਲੀ ਮਿੱਟੀ ਤਾਂ ਨੀ ਵੇਚੀ ਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀ ਦੀ, ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀ ਦੀ, ਮਾਂ ਹੁੰਦੀ ਬੋਲੀ ਮਿੱਟੀ। ਬਾਕੀ ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ, ਅਸੀਂ ਕੋਈ ਵੱਡੇ ਸਿੰਗਰ ਨਹੀਂ ਹੈਗੇ, ਕਰਨ ਔਜਲਾ ਨਹੀਂ ਹੈਗੇ, ਦਲਜੀਤ ਨਹੀਂ ਹੈਗੇ, ਸਾਡੇ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਪਊਗਾ ਇਹੋ ਜਿਹਾ ਕੁਝ ਕਰਨ ਦਾ। ਮਿੱਟੀ ਨਾਲ ਜੁੜਿਆ ਗਾਣਾ, ਜਿਹੜਾ ਸਾਡਾ ਯੂਥ ਹੈ ਉਹ ਟੁੱਟ ਰਿਹਾ ਹੈ, ਮੈਂ ਦੇਖਿਆ ਬਹੁਤ ਬੁਰੀ ਤਰ੍ਹਾਂ ਟੁੱਟ ਰਿਹਾ। ਅਸੀਂ ਜੁੜੇ ਰਹੇ ਮਿੱਟੀ ਨਾਲ, ਉਹਨਾਂ ਨੂੰ ਜੋੜਨ ਦਾ ਉਪਰਾਲਾ ਵੀ ਹੈ, ਔਰ ਜਿਹੜਾ ਪਿੱਛੇ ਸਰਕਾਰਾਂ ਵੀ ਸਾਨੂੰ ਤੋੜਨਾ ਚਾਹੁੰਦੀਆਂ ਨੇ।
ਤੁਹਾਡੇ ਹੁਣ ਇੱਕ ਥੋੜਾ ਜਿਹਾ ਕੰਟਰੋਵਰਸੀ ਨਾਲ ਤੁਸੀਂ ਕਹੋ, ਤੁਹਾਡੇ ਗਾਣੇ ਜਿਹੜੇ ਹੈਗਾ ਮਾਂ ਬੋਲੀ ਨੂੰ ਬਚਾਉਣ ਲਈ ਅੱਗੇ ਹੈਗੇ ਨੇ, ਜਾਂ ਤੁਸੀਂ ਹੁਣ ਪਿੰਡਾਂ ਪਿੰਡਾਂ ਜਾ ਕੇ ਇਸ ਭਗਤ ਸਿੰਘ ਦੀ ਜਿਵੇਂ ਕਹਿੰਦੇ ਨਾ ਫਿਰ ਜ਼ਰੂਰਤ ਹੈਗੀ ਹੈ ਧਰਤੀ ਤੇ ਆਉਣ ਦੀ?
ਬਿਲਕੁਲ ਬਿਲਕੁਲ, ਅੱਜ ਲੋੜ ਹੈ। ਅੱਜ ਮੇਰਾ ਹੜ੍ਹਾਂ ਦੇ ਵਿੱਚ ਜਿਹੜਾ ਵੀ ਬੱਚੇ ਨੇ ਜਾ ਕੇ ਮਦਦ ਕੀਤੀ ਹੈ, ਮੈਂ ਉਹ ਭਗਤ ਸਿੰਘ ਹੀ ਸਮਝਦਾ ਉਹਨਾਂ ਨੂੰ। ਮੈਂ ਉਹਨਾਂ ਨੂੰ ਸਲੂਟ ਕਰਦਾ, ਸੱਚੀ ਸਲੂਟ ਕਰਦਾ। ਉਹ ਬੱਚਿਆਂ ਨੇ ਦੇਖੋ ਪਾਣੀ ਦੇ ਵਿੱਚ ਜਾਣਾ ਕਿੱਡਾ ਔਖਾ ਖਤਰਨਾਕ ਹੈ, ਪਤਾ ਨਹੀਂ ਕਿੱਥੇ ਕੀ ਕਿਹੜੇ ਬੱਚੇ ਗਏ ਸੀ, ਉਹਨਾਂ ਦਾ ਕੌਣ ਪੁੱਛਣ ਵਾਲਾ ਸੀ, ਕਿਹੜੇ ਗਏ ਸੀ, ਵਾਪਸ ਆਏ ਕਿ ਨਹੀਂ ਕਿਸ਼ਤੀ ਤੋਂ, ਕਿਤੇ ਡੁੱਬ ਤਾਂ ਨਹੀਂ ਗਏ। ਦਿਲ ਰੋ ਰਿਹਾ ਸੀ ਅੰਦਰੋਂ ਯਾਰ ਵੀ ਕਿੱਡਾ ਹੌਸਲਾ ਇਹਨਾਂ ਬੱਚਿਆਂ 'ਚ। ਉਹ ਪਰ ਸਾਡੇ ਪੰਜਾਬ ਦਾ ਯੂਥ ਆ ਜਿਹੜਾ ਨਸ਼ੇੜੀ ਕਹਿ ਕਹਿ ਕੇ ਇਹਨਾਂ ਨੇ ਜਿਹਨੂੰ ਨਿੰਦ ਨਿੰਦ ਕਹਿਤਾ ਵੀ ਬਾਹਰ ਭੱਜ ਗਿਆ ਜੀ, ਪੰਜਾਬ ਤਾਂ ਖਾਲੀ ਹੋ ਗਿਆ ਜੀ, ਪਰ ਯੂਥ ਨੇ ਅੱਜ ਪੰਜਾਬ ਬਚਾਇਆ। ਸਰਕਾਰਾਂ ਟੋਟਲੀ ਫੇਲ ਹੋ ਗਈਆਂ।
ਅੱਜ ਵੀ ਪੰਜਾਬ ਦੀ ਅਸੀਂ ਜਿਹੜੀ ਖੇਤਰੀ ਅਸੀਂ ਕਹਿੰਦੇ ਆ ਕਿ ਜ਼ਮੀਨ ਦੀ ਸਭ ਤੋਂ ਵੱਡੀ ਇਹ ਖਾਸੀਅਤ ਹੈਗੀ ਕਿ ਪੂਰੇ ਦੇਸ਼ ਨੂੰ ਅੰਨ ਦਿੰਦੀ, ਪਰ ਪੰਜਾਬ ਨੂੰ ਸਾਂਭਣ ਵਾਲੇ ਤੁਹਾਡੇ ਵਰਗੇ ਵੀਰ ਸਿੰਗਰ ਹੀ ਹੈਗੇ ਨੇ।
ਬਿਲਕੁਲ ਬਿਲਕੁਲ ਜੀ, ਅੱਜ ਤੇ ਬਹੁਤ ਵਧੀਆ ਮੌਕੇ ਮੌਕੇ ਤੇ ਔਲਖ ਸਾਹਿਬ ਦਾ ਜਿਹੜਾ ਗੀਤ ਆਇਆ ਮਾਂ ਹੁੰਦੀ ਹੈ ਬੋਲੀ ਮਿੱਟੀ ਮਾਂ ਦੀ ਵੇਚੀ ਦੀ, ਮਾਂ ਦੇ ਛੰਦੇ ਹੋਏ, ਤੇ ਬਹੁਤ ਇੱਕ ਟੱਚਿੰਗ ਗੱਲ ਆ।
ਜੀ, ਜੀ,
ਤੇ ਅਮਨਦੀਪ ਅਮਨ ਗਲਾਸਕੋ ਤੋਂ, ਅਮਨਦੀਪ ਜੋ ਬਹੁਤ ਵਧੀਆ ਉਹਨੇ ਅੱਗੇ ਵੀ ਜਿਹੜੇ ਔਲਖ ਸਾਹਿਬ ਨੂੰ ਗੀਤ ਦਿੱਤੇ ਆ ਕਿਸਾਨੀ ਤੇ ਵੀ, ਤੇ ਸੱਚੇ ਪਾਤਸ਼ਾਹ ਉਹਦੀ ਕਲਮ 'ਚ ਵੀ ਬਰਕਤ ਪਾਵੇ। ਤੇ ਸਭ ਤੋਂ ਜ਼ਿਆਦਾ ਮੈਂ thanks ਕਰਦਾ ਐਚ ਗੁੱਡੂ ਦਾ, ਸਾਡਾ ਛੋਟਾ ਅਜ਼ੀਜ਼ ਹੈ, ਜਿਹਨੇ ਇਹਨੂੰ ਬੜਾ ਵਧੀਆ ਤਰੀਕੇ ਨਾਲ ਆਪਣੇ ਮਿਊਜ਼ਿਕ ਸ਼ਿੰਗਾਰਿਆ ਹੋਇਆ। ਤੇ ਇਹਨਾਂ ਦਾ ਆਪਣਾ ਚੈਨਲ ਹੈ ਔਲਖ ਸਾਹਿਬ ਦਾ। ਇਹ ਜਦੋਂ ਸ਼ੁਰੂ ਹੋਇਆ ਸੀ ਪ੍ਰੋਜੈਕਟ, ਜਰੋਟਾ ਸਾਹਿਬ ਜਿਨ੍ਹਾਂ ਨੇ ਮੈਂ ਸੌ ਪਿਕਚਰ 'ਚ ਕੰਮ ਕੀਤਾ ਸ਼ਹੀਦੇ ਮੁਹੱਬਤ ਤੋਂ ਲੈ ਕੇ, ਤੇ ਹਿੰਦੀ ਪਿਕਚਰ 'ਚ ਕੰਮ ਕੀਤਾ ਵਾ, ਸਪੈਸ਼ਲ ਅਮਰੀਕਾ ਤੋਂ ਆਏ ਵੇ, ਇਹਨਾਂ ਨੇ ਸਾਡੇ ਨਾਲ ਪੰਜ ਚਾਰ ਵਾਰੀ ਜਾ ਕੇ ਸਾਥ ਦਿੱਤਾ ਕਿ ਆਪਾਂ ਇਹ ਗਾਣਾ ਕਰਨਾ ਹੀ ਕਰਨਾ। ਅੱਜ ਤੁਹਾਡੀ ਕਚਹਿਰੀ 'ਚ ਕੱਲ੍ਹ ਮੈਂ ਕੱਲ੍ਹ ਸਵੇਰੇ ਦਸ ਗਿਆਰਾਂ ਵਜੇ ਇਹ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਤਾ। ਪਰ ਸਾਨੂੰ ਇੱਕ ਛੋਟਾ ਜਿਹਾ ਸੀਗਾ ਕਿ ਤੁਹਾਡੇ ਤੋਂ ਬਗੈਰ ਤਾਂ ਹੈ ਨਹੀਂ ਨਾ, ਜੇ ਮੀਡੀਆ ਕੇ ਸਾਥ ਹੀ ਹਮ ਹੈ। ਤੇ ਬਾਬਾ ਮਿਹਰ ਕਰੇ ਕਿ ਚੰਗੀਆਂ ਚੀਜ਼ਾਂ ਜਦੋਂ ਇਹੋ ਜਿਹੀਆਂ ਆਉਂਦੀਆਂ ਉਹਨਾਂ ਨੂੰ ਆਪਾਂ ਸੁਣੀਏ ਤੇ ਆਪਣੇ ਬੱਚਿਆਂ ਨੂੰ ਪਤਾ ਲੱਗੇ, ਜਿਹੜੇ ਯੂਥ ਆਪਣਾ ਉੱਧਰਲੇ ਜੰਮੇ ਬੱਚੇ ਬਾਹਰ ਬੈਠੇ ਆ, ਕਿ ਇਹਦਾ ਮਤਲਬ ਕੀ ਹੈ, ਕਿ ਜਿਹੜੇ ਮੀਨਿੰਗਫੁਲ ਗੀਤ ਹੈ ਨਾ, ਜੇ ਆਪਾਂ ਕੁਝ ਥਾਲੀ 'ਚ ਪਰੋਸ ਕੇ ਦਿਆਂਗੇ ਤਾਂ ਹੀ ਉਹ ਬੱਚੇ ਸੁਣਨਗੇ। ਤੇ ਸੱਚੇ ਪਾਤਸ਼ਾਹ ਮਿਹਰ ਕਰੇ ਇਹ ਗੁਲਦਸਤਾ ਜਿਹੜਾ Darshan Aulakh ਜੀ ਨੇ ਪੇਸ਼ ਕੀਤਾ ਤੇ ਤੇ ਮਹਾਰਾਜ ਚੜ੍ਹਦੀ ਕਲਾ ਕਰੇ, ਐਂ ਹੀ ਆ ਹੋਰ ਰਿਆਜ਼ ਕਰਨ, ਕਿਉਂਕਿ ਜਿਵੇਂ ਇਹਦਾ ਕਹਤਾ ਕਿ ਮੈਂ ਕੋਈ ਫਲਾਣਾ ਏ ਬੀ ਸਿੰਗਰ ਨਹੀਂਗਾ, ਕੋਈ ਵੀ ਘਰੋਂ ਬਣ ਕੇ ਨਹੀਂ ਆਉਂਦਾ ਤੇ ਵੱਡੇ ਵੱਡੇ ਰਾਈਟਰ ਤਾਂ ਮੈਂ ਸਿੰਗਰ ਬਣ ਕੇ ਦਿਖਾ ਦਿੰਦਾ, ਜਿਨ੍ਹਾਂ ਨੇ ਜਿਹਨਾਂ ਨੇ ਗਾਉਣਾ ਵੀ ਹੁੰਦਾ, ਅੱਜ ਉਹ ਆਪਣੀ ਲੋਕਾਂ ਨੂੰ ਸਵੀਕਾਰ ਕਰ ਲਿਆ। ਇਹ ਕੋਈ ਵੀ ਕੰਮ ਹੈ, ਖੇਤੀ ਦਾ ਕਿੱਤਾ, ਕਾਰੋਬਾਰ ਦਾ ਕਿੱਤਾ, ਬਿਜ਼ਨਸ ਹੈ, ਉਹ ਸਟਾਰਟ 'ਚ ਬੰਦਾ ਕਦੇ ਫੇਲ ਹੁੰਦਾ, ਕਦੇ ਪਾਸ ਹੁੰਦਾ। ਤੇ ਮੈਂ ਸਲੂਟ ਕਰਦਾ ਇਹਨਾਂ ਨੂੰ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਗਾਇਕੀ ਨੂੰ, ਇਹਨਾਂ ਦੀ ਆਵਾਜ਼ ਨੂੰ ਹੋਰ ਚੜ੍ਹਦੀ ਕਲਾ ਕਰੇ, ਇਸ ਗੀਤ ਦਾ ਰੱਜ ਕੇ ਆਨੰਦ ਮਾਣਨ।
ਔਲਖ ਜੀ, ਤੁਹਾਡੇ ਨਾਲ ਹੀ ਗੱਲ ਕਰਦੇ ਹਾਂ ਇਸ ਤੋਂ ਬਾਅਦ। ਜਿਹੜੀ ਮੈਂ ਕਿਹਾ ਕਿ ਅੱਜ ਪੰਜਾਬੀ ਪੰਜਾਬੀ ਨਾਲ ਖੜੇ ਨੇ, ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਅੱਜ ਜਿੰਨੀ ਹੋਰ ਸਟੇਟਾਂ ਦੇ ਵੀ ਲੋਕ ਹੁਣ ਆ ਰਹੇ ਨੇ, ਹਰ ਇੱਕ ਮੁਸਲਿਮ ਵੀ ਆ ਕੇ ਖੜਿਆ, ਜਦੋਂ ਇਹ ਪ- ਭੀੜ ਪਈ ਹੈ ਸਾਡੇ ਪੰਜਾਬ ਤੇ, ਸਰਕਾਰਾਂ ਕੁਛ ਮਰਜ਼ੀ ਕਰਦੀਆਂ ਰਹਿਣ, ਪਰ ਆਪਦੇ ਦਿਲੋਂ ਹਰਿਆਣਾ ਵੀ ਆ ਕੇ ਖੜਿਆ ਹੈ।
ਦੇਖੋ, ਇਹਨਾਂ ਦਾ ਇਸ ਗੱਲ ਦਾ ਧੰਨਵਾਦ ਹੈ ਜੀ ਸਾਰਿਆਂ ਦਾ, ਦਿਲੋਂ ਸਲੂਟ ਆ ਸਭ ਨੂੰ, ਕਿਉਂਕਿ ਅੱਜ ਅਸੀਂ ਪੰਜਾਬੀ ਜਦੋਂ ਜਗ੍ਹਾ ਜਗ੍ਹਾ ਜਾ ਕੇ ਲੰਗਰ ਲਾਉਂਦੇ ਸੀ ਤੇ ਬੜੀ ਆਵਾਜ਼ ਉੱਠੀ ਸੀ ਵੀ ਪੰਜਾਬ ਹੀ ਪੰਜਾਬ ਨਾਲ ਕਿਉਂ ਖੜਿਆ, ਪਰ ਅੱਜ ਸਾਰੇ ਖੜੇ ਆ ਤੇ ਉਹਨਾਂ ਦਾ ਦਿਲੋਂ ਸਤਿਕਾਰ ਆ ਸਾਰਿਆਂ ਦਾ, ਚਾਹੇ ਹਰਿਆਣੇ ਵਾਲੇ ਆ, ਚਾਹੇ ਹੋਰ ਰਾਜਸਥਾਨ ਤੋਂ ਨੇ, ਜਾਂ ਜਿੱਥੋਂ ਵੀ ਲੋਕਾਂ ਨੇ ਮਦਦ ਭੇਜੀ ਹੈ, ਫਿਲਮ ਕਲਾਕਾਰਾਂ ਨੇ ਬਹੁਤ ਮਦਦ ਭੇਜੀ ਹੈ, ਉਹਨਾਂ ਸਾਰਿਆਂ ਦਾ ਬਹੁਤ ਦਿਲੋਂ ਸਤਿਕਾਰ ਹੈ। ਜਿੰਨੇ ਜਥੇਬੰਦੀਆਂ ਨੇ, ਜਿੰਨੇ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਜਿਹੜਾ ਬਣਦਾ ਸਤਿਕਾਰ ਬਣਦਾ, ਕਿਉਂਕਿ ਸਰਕਾਰਾਂ ਤਾਂ ਸਰਕਾਰ ਨਾਂ ਦੀ ਤਾਂ ਚੀਜ਼ ਹੈ ਨਹੀਂ ਕੋਈ।
ਦੁਆਬੇ ਦੀ ਅਸੀਂ ਗੱਲ ਕਰੀਏ, ਸਭ ਤੋਂ ਵੱਧ ਜ਼ਮੀਨਾਂ ਸ਼ਾਇਦ ਉਧਰ ਹੀ ਜਿਹੜੀਆਂ ਪ੍ਰਵਾਸੀਆਂ ਦੇ ਹੱਥ ਸਾਡੇ ਪੰਜਾਬੀਆਂ ਨੇ ਫੜਾ ਕੇ ਆਪਦੇ ਘਰ ਦੇ ਜਿੰਦਰੇ ਵੱਜੇ ਹੋਏ ਨੇ। ਘਟਨਾਵਾਂ ਵੀ ਹੋਈ ਹੈ, ਉਸ ਘਟਨਾ ਨੂੰ ਹਰ ਕੋਈ ਨਿੰਦਣ ਦਾ ਬੜਾ ਛੋਟਾ ਸ਼ਬਦ ਹੈਗਾ ਜੇਕਰ ਉਸ ਸ਼ਬਦ ਨੂੰ ਅਸੀਂ ਗੱਲ ਕਰੀਏ ਜੋ ਘਟਨਾ ਹੋਈ ਹੈ। ਇਹ ਨੌਜਵਾਨਾਂ ਨੂੰ ਤੁਹਾਡੇ ਵਰਗੇ ਗਾਣਿਆਂ ਤੋਂ ਸਬਕ ਵੀ ਲੈਣਾ ਚਾਹੀਦਾ। ਜਿਹੜੀ ਮਿੱਟੀ ਹੈ, ਪਿਛਲੇ ਦਿਨੀ ਇੱਕ ਅਸੀਂ ਇੰਟਰਵਿਊ ਕੀਤੀ ਸੀ, ਉਹ ਬੰਦਾ ਬੜਾ ਰੋਇਆ, ਕਹਿੰਦਾ ਵੀ ਮੈਂ ਮੋਹਾਲੀ ਦੇ ਨਾਲ ਜ਼ਮੀਨ ਵੇਚ ਬੈਠਾ, ਮੈਂ ਆਪਦੀ ਮਾਂ ਵੇਚ ਲਈ, ਬਹੁਤ ਰੋਇਆ ਬੰਦਾ ਇਸ ਚੀਜ਼ ਨੂੰ ਯਾਦ ਕਰਕੇ।
ਦੇਖੋ, ਬੜੀ ਵੱਡੀ ਗੱਲ ਹੈ। ਮੇਰੇ ਗੀਤ ਦਾ ਮਕਸਦ ਹੀ ਇਹ ਸੀਗਾ ਵੀ ਸਾਡੇ ਬੱਚੇ ਜਿਹੜੇ ਬਾਹਰ ਵੀ ਜਾ ਰਹੇ ਆ ਨਾ, ਉਹ ਘਰ-ਬਾਰ ਤੇ ਆਪਣੀਆਂ ਜ਼ਮੀਨਾਂ ਨਾ ਵੇਚਣ। ਜਿਹੜੇ ਇੱਥੇ ਲੋਕ ਵੀ ਆ, ਉਹ ਵੇਚ-ਵੇਚ ਕੇ ਸ਼ਹਿਰਾਂ 'ਚ ਆ ਕੇ ਕੋਠੀਆਂ ਪਾਈ ਜਾਂਦੇ ਆ, ਉਹਨਾਂ ਨੂੰ ਲੱਗ ਰਿਹਾ ਪਰ ਕਿਤੇ ਨਾ ਕਿਤੇ ਟੁੱਟ ਰਿਹਾ, ਕਿਉਂਕਿ ਸਰਕਾਰਾਂ ਤਾਂ ਤੋੜਨਾ ਹੀ ਚਾਹੁੰਦੀਆਂ ਨੇ। ਵੀ ਦੇਖੋ, ਜ਼ਮੀਨ ਜਿਹੜੀ ਮਾਂ ਆ, ਅਸਲੀ ਮਾਂ ਜ਼ਮੀਨ ਹੈ, ਜਿਹੜੀ ਸਾਡੇ ਦਾਦੇ ਪੜਦਾਦਿਆਂ ਤੋਂ ਚੱਲਦੀ ਆ ਰਹੀ ਹੈ, ਜਿੱਥੋਂ ਅਸੀਂ ਰੋਟੀ ਖਾਂਦੇ ਆ ਰਹੇ ਹਾਂ। ਤੇ ਇਹ ਯੂਥ ਨੂੰ ਨਾ ਜਦੋਂ ਤੱਕ ਸਮਝ ਆਊਗਾ, ਉਦੋਂ ਤੱਕ ਬਹੁਤ ਲੇਟ ਹੋ ਗਏ। ਤੁਸੀਂ ਦੇਖਿਆ ਹੋਣਾ ਮੋਹਾਲੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜ਼ਮੀਨਾਂ ਵੇਚ ਕੇ ਤੇ ਸਿਕਿਉਰਟੀਆਂ 'ਚ ਕੰਮ ਕਰ ਰਹੇ ਵਿਚਾਰੇ, ਬੜਾ ਮਨ ਦੁਖਦਾ ਦੇਖ ਕੇ। ਉਹ ਕਹਿੰਦਾ ਸੀ ਮੇਰੇ ਉੱਥੇ ਚਾਰ ਕਿੱਲੇ ਸੀ, ਮੇਰੇ ਦੋ, ਉਹ ਦੋ ਚਾਰ ਕਿੱਲੇ ਨਾ ਵੇਚਦਾ ਨਾ।
ਹੁਣ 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 ਮੋਟਰਾਂ ਤੇ ਉੱਥੇ ਜਿੱਥੇ ਮੋਟਰਾਂ ਦੇ ਉੱਥੇ ਕ- ਚੌਂਕਾ ਜਾ ਖੜਦੇ, ਇੱਥੇ ਮੇਰੀ ਮੋਟਰ ਹੁੰਦੀ ਸੀ, ਉਦੋਂ ਕਹਿੰਦੇ ਨੇ, ਉਦੋਂ ਨਹੀਂ ਸੋਚਿਆ ਵੀ ਇੱਥੇ ਮੋਟਰਾਂ ਹੁੰਦੀਆਂ ਸੀ।
ਬਿਲਕੁਲ, ਆ ਆ ਵੱਡੀ ਗੱਲ ਹੈ।
ਹੂੰ ਬੰਬੀਆਂ।
ਦੇਖੋ, ਤੁਸੀਂ ਆਪਣਾ ਵਿਰਸਾ, ਆਪਣਾ ਸਾਰਾ ਕੁਝ ਹੀ ਆਪਦੇ ਹੱਥੀਂ ਤਬਾਹ ਕਰ ਲਿਆ, ਤੇ ਆਉਣ ਵਾਲਾ ਸਮਾਂ ਵੀ ਬੜਾ ਭਿਆਨਕ ਹੋਊਗਾ ਜੇ ਤੁਸੀਂ ਨਾ ਅੱਜ ਸੰਭਾਲਿਆ ਤਾਂ।
ਹੂੰ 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 ਹੂੰ
ਅੱਜ ਟਾਈਮ ਆ, ਅੱਜ ਸਮਾਂ ਹੈ ਵੀ ਜੇ ਤੁਸੀਂ ਇਹਨੂੰ ਸੰਭਾਲ ਲੈਂਦੇ ਹੋ ਤੇ ਮਿੱਟੀ ਨਾਲ ਜੁੜ ਜਾਂਦੇ ਹੋ ਦੁਬਾਰਾ, ਤੇ ਜਿਵੇਂ ਸਾਡੇ ਯੂਥ ਨੇ ਅੱਜ ਸਾਡੇ ਪੰਜਾਬ ਨੂੰ ਬਚਾਇਆ, ਤੇ ਪੰਜਾਬ ਜਿਉਂਦਾ ਹੋ ਜਾਊਗਾ ਦੁਬਾਰਾ।
ਭਈਆਂ ਦੀ, ਮੈਂ ਪ੍ਰਵਾਸੀਆਂ ਦੀ ਗੱਲ ਕੀਤੀ, ਜੋ ਘਟਨਾ ਹੋਈ ਹੈ ਹੁਸ਼ਿਆਰਪੁਰ ਦੀ, ਅ, ਤੁਹਾਡੇ ਗਾਣੇ ਨੂੰ ਜਾਂ ਤੁਹਾਡੇ ਚੀਜ਼ਾਂ ਜਿਹੜੀਆਂ ਤਰਜ਼ਾਂ ਹੈਗੀਆਂ ਨੇ, ਇਹ ਵੀ ਬੜੀਆਂ ਪ੍ਰਭਾਵਿਤ ਕਰਦੀਆਂ ਨੇ। ਜਦੋਂ ਹੁਣ ਉਹ ਚੀਜ਼ਾਂ ਸੁਣੀ ਦੀਆਂ ਨੇ ਵੀ ਇਹ ਕਿੱਥੋਂ ਆ ਕੇ ਕਿੱਥੇ ਵਸੇ ਤੇ ਕਿੱਥੇ ਸਾਡੇ ਬੱਚਿਆਂ ਦੇ ਜਿਹੜੇ ਖੂਨੀ ਬਣ ਚੁੱਕੇ ਨੇ ਬੰਦੇ।
ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਵੀ ਦੇਖੋ, ਜਿਹੜੇ ਪ੍ਰਵਾਸੀ ਅਸੀਂ ਸਾਡੇ ਹੋਰ ਲੋਕ ਵੀ ਕੰਮ ਕਰਨ ਆਉਂਦੇ ਇੱਥੇ, ਵੀ ਉਹਨਾਂ ਨੂੰ ਕੰਮ ਤੱਕ ਸੀਮਿਤ ਰੱਖੋ।
ਹੂੰ
ਤੁਸੀਂ ਜਦੋਂ ਆਪਦੇ ਕਿਸੇ ਨੂੰ ਘਰੇ ਵਾੜ ਲਓਗੇ ਨਾ, ਫਿਰ ਤੁਹਾਡਾ ਭੇਤ ਪਾ ਕੇ ਇਹ ਇੰਨੇ ਜੋਗੇ ਹੈ ਨਹੀਂਗੇ।
ਹੂੰ ਹੂੰ
ਤੁਸੀਂ ਭੇਤ ਦੇਤਾ। ਜਿਹੜੀ ਬੱਚੇ ਵਾਲੀ ਘਟਨਾ ਨੇ ਮੇਰਾ ਮਨ ਅੰਦਰੋਂ ਬਲੂੰਦਰਤਾ ਵੀ ਕੁੜੀਆਂ ਤਾਂ ਦੂਰ ਸੀ ਯਾਰ, ਮੁੰਡੇ ਵੀ ਸੇਫ ਨਹੀਂ ਹੈਗੇ। ਕਿੱਡਾ ਭਿਆਨਕ ਸਮਾਂ ਆ ਗਿਆ ਯਾਰ ਪੰਜਾਬ ਤੇ। ਕੱਢੋ ਯਾਰ ਇਹਨਾਂ ਨੂੰ ਬਾਹਰ, ਜੇ ਇਹਨਾਂ ਨੇ ਇਹੋ ਜਿਹਾ ਕੁਝ ਕਰਨਾ। ਘਰੇ ਨਾ ਵਾੜੋ ਇਹਨਾਂ ਨੂੰ, ਇਹਨਾਂ ਨੂੰ ਬਾਹਰ ਕੱਢੋ। ਇਹੀ ਮੇਰੀ ਬੇਨਤੀ ਹੈ। ਮੇਰੇ ਗੀਤ ਦਾ ਉਦੇਸ਼ ਵੀ ਇਹ, ਆਪਦੀਆਂ ਜ਼ਮੀਨਾਂ ਨਾਲ ਦੁਬਾਰਾ ਜੁੜ ਜਾਓ ਜੇ ਪੰਜਾਬ ਬਚਾਉਣਾ ਤਾਂ, ਨਹੀਂ ਤਾਂ ਮਾਰੇ ਜਾਓਗੇ।
ਹੂੰ ਹੂੰ ਇਹ ਇੱਕ ਆਖਰੀ ਤਰਜ਼ ਜਿਹੜੀ ਹੈਗੀ ਸੀ, ਤੁਸੀਂ ਉਹ ਸੁਣਾ ਕੇ ਫਿਰ ਅਸੀਂ ਇਹਨਾਂ ਨਾਲ ਵੀ ਗੱਲ ਕਰਦੇ। ਜਿਹੜੀ ਤੁਸੀਂ ਉਹ ਕਿਹਾ ਸੀ ਜਿਹੜੀ ਜ਼ਮੀਨ ਤੇ ਖੜੇ ਆ, ਉਹ ਜ਼ਮੀਨ ਦੀ ਜਿਹੜੀ ਲਾਈਨ ਹੈਗੀ, ਉਹ ਵੀ ਜ਼ਰੂਰ ਸਾਨੂੰ।
ਹਾਂ ਹਾਂ। ਸਾਡਿਆਂ ਬਜ਼ੁਰਗਾਂ ਨੇ ਫਸਲਾਂ ਸੀ ਪਾਲੀਆਂ, ਫਸਲਾਂ ਦੇ ਸਿਰ ਤੇ ਹੀ ਨਸਲਾਂ ਸੰਭਾਲੀਆਂ। ਪੈਰਾਂ ਥੱਲੇ ਵਾਲੀ ਕਦੇ ਥਾਂ ਨੀ ਵੇਚੀਦੀ, ਓਏ ਮਾਂ ਦੇ ਉਹ ਛਿੰਦੇ ਓਏ ਮਾਂ ਨੀ ਵੇਚੀਦੀ, ਓਏ ਮਾਂ ਹੁੰਦੀ ਬੋਲੀ ਮਿੱਟੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜਿ- ਜਿਨ੍ਹਾਂ ਦੇ ਸਦਕਾ ਇਹ ਗਾਣਾ ਬਣਿਆ ਹੈ। ਦੋ ਸ਼ਬਦ ਤੁਸੀਂ ਜ਼ਰੂਰ ਇਹਨਾਂ ਲਈ।
ਮੈਂ ਸਿਰਫ ਇਹ ਕਹਿਣਾ ਚਾਹਾਂਗਾ ਜੀ, ਬਾਕੀ ਤਾਂ ਸਭ ਕੁਝ ਹਰਦੀਪ ਬਾਈ ਔਰ Darshan Aulakh ਬਾਈ ਨੇ ਕਹਿਤਾ ਕਿ ਇਹਨਾਂ ਦੇ ਜਿਹੜੇ ਪ੍ਰੋਡਕਸ਼ਨ ਤੇ, ਜਿੱਥੇ Darshan Aulakh ਪ੍ਰੋਡਕਸ਼ਨ ਤੇ ਇਹ ਰਿਲੀਜ਼ ਹੋਇਆ ਗਾਣਾ, ਉਹਨੂੰ ਜਿੰਨਾ ਜ਼ਿਆਦਾ ਸ਼ੇਅਰ ਕਰੋਗੇ, ਜਿੰਨਾ ਜ਼ਿਆਦਾ ਸੁਣੋਗੇ, ਉਨੇ ਜ਼ਿਆਦਾ ਲੋਕਾਂ ਤੱਕ ਇਹ ਗੱਲ ਪਹੁੰਚੇਗੀ।
ਹੂੰ ਹੂੰ
ਬਸ ਮੇਰੀ ਤਾਂ ਇਹੀ ਹੈ, ਬਾਕੀ ਤਾਂ ਸਭ ਕੁਝ ਇਹਨਾਂ ਨੇ ਦੱਸ ਦਿੱਤਾ। ਮੇਰੀ ਇਹੀ ਇੱਛਾ ਹੈ ਕਿ ਜਿੰਨ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਨਾਂ ਨੂੰ ਸੁਣਨ, ਜ਼ਿਆਦਾ ਤੋਂ ਜ਼ਿਆਦਾ, ਤਾਂ ਹੀ ਲੋਕ ਇਸ 'ਤੇ ਅਮਲ ਕਰ ਸਕਣਗੇ।
ਹੂੰ ਬਿਲਕੁਲ।
ਇਹੀ ਗੱਲ ਹੈ।
ਆਖਰੀ ਹੈ ਤੁਹਾਡਾ ਕੋਈ ਮੈਸੇਜ ਹੋਵੇ ਪੰਜਾਬੀਆਂ ਲਈ। ਦਰਦ ਬਹੁਤ ਹੈਗਾ ਤੁਹਾਡੇ ਵੀ ਦਿਲ 'ਚ ਮੈਂ ਸਮਝਦਾ, ਪਰ ਉਹ ਦਰਦ ਲੋਕ ਸਮਝਣ ਦਾ ਫਿਰ ਹੀ ਆਪਾਂ ਅੱਗੇ ਲੋਕਾਂ ਸਾਹਮਣੇ ਲਿਆ ਸਕਦੇ ਹਾਂ।
ਮੇਰਾ ਦਰਦ ਤਾਂ ਐਡਾ ਵੱਡਾ, ਪਹਿਲਾ ਸਤਲੁਜ ਦਾ ਪਾਣੀ ਜਦੋਂ ਕਿਸਾਨੀ ਦੇ ਵਿੱਚ ਸਭ ਤੋਂ ਵੱਡਾ ਹਿੱਟ ਗੀਤ ਹੋਇਆ, ਸਭ ਤੋਂ ਪਹਿਲਾ ਕਿਸਾਨ ਗੀਤ ਮੈਂ ਗਾਇਆ।
ਮੈਂ ਪਹਿਲੀ ਗੱਲ ਕਰਨਾ ਵੀ ਸਲਮਾਨ ਖਾਨ ਵਰਗਿਆਂ ਨਾਲ ਫਿਲਮਾਂ ਕਰਨ ਤੋਂ ਬਾਅਦ ਤੁਸੀਂ ਫਿਰ ਵੀ ਪੰਜਾਬੀ ਨਾਲ ਜੁੜੇ ਹੋਏ।
ਹਾਂ,
ਵੇਖੋ ਵੇਖੋ ਉਹ ਬੰਦੇ ਜਿਨ੍ਹਾਂ ਨੂੰ ਸੋਚਦੇ ਤੁਸੀਂ ਇਹ ਸਲਮਾਨ ਖਾਨ ਬੜੀ ਵੱਡੀ ਚੀਜ਼ਾਂ ਨੇ, ਸਾਡੇ ਵਾਸਤੇ ਤੁਸੀਂ ਵੱਡੇ ਹੋ, ਤੁਸੀਂ ਫਿਰ ਵੀ ਪਹਿਲਾਂ ਪੰਜਾਬ ਨਾਲ ਜੁੜੇ ਹੋਏ ਹੋ।
ਹੁਣ ਵੀ ਜਿਹੜਾ Shah Rukh Khan ਨੇ ਪੰਜਾਬ ਲਈ ਹਾਂ ਦਾ ਨਾ ਨਾਅਰਾ ਮਾਰਿਆ, ਮੈਂ ਉਹਨਾਂ ਦੀ ਸੈਕਟਰੀ ਨੂੰ ਸਾਰਾ ਕੁਝ ਭੇਜਿਆ ਸੀ ਵੀ ਅੱਜ ਸਮਾਂ ਹੈ, ਤੇ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਤੁਹਾਡੇ।
ਅੱਛਾ ਜੀ। ਹੂੰ ਅੱਛਾ, ਸ਼ਾਹ Shah Rukh Khan ਦੇ ਤੁਸੀਂ ਕਰਿਆ।
ਹਾਂ, ਉਹਨਾਂ ਦੇ ਸੈਕਟਰੀ ਨੂੰ ਮੈਂ ਸਾਰਾ ਪੰਜਾਬ ਦਾ ਭੇਜਿਆ ਸੀ ਵੀਡੀਓ ਵਗੈਰਾ, ਕੁਝ ਚੀਜ਼ਾਂ ਲਿਖ ਕੇ ਵੀ ਭੇਜੀਆਂ ਵੀ ਸਾਨੂੰ ਕਿਸ਼ਤੀਆਂ ਦੀ ਵੀ ਲੋੜ ਆ, ਪਰ ਉਹਨਾਂ ਨੇ ਪੰਦਰਾਂ ਸੌ ਘਰ ਹੀ ਸੰਭਾਲ ਲਏ, ਬੜੀ ਵੱਡੀ ਗੱਲ ਆ।
ਹੂੰ ਹੂੰ
ਧੰਨਵਾਦ ਕਰਦਾ ਤੁਹਾਡੇ ਮਾਧਿਅਮ ਰਾਹੀਂ। ਤੇ ਪੰਜਾਬ ਜਿਉਂਦਾ ਰੱਖਣ ਲਈ ਇਹੋ ਜਿਹੇ ਲੋਕਾਂ ਦਾ ਸਹਿਯੋਗ ਵੀ ਬੜਾ ਜ਼ਰੂਰੀ।
ਮਤਲਬ Shah Rukh Khan ਵੀ ਮਤਲਬ ਜਿਹੜਾ ਹੈਗਾ ਦਰਸ਼ਨ ਭਾਈ ਦਾ ਮਤਲਬ ਭਰਾਵਾਂ ਵਾਲੀ ਗੱਲ ਹੈਗੀ, ਅਸੀਂ
ਬਹੁਤ ਬਹੁਤ ਦਿਲੋਂ ਸਤਿਕਾਰ ਕਰਦੇ ਆ, ਜਦੋਂ ਵੀ ਕਦੇ ਮਿਲਦੇ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਆ।
ਦਸਤਾਰ ਨੂੰ ਜਾਣਦੇ ਨੇ ਉਹ।
ਹਾਂ, ਬਹੁਤ ਜ਼ਿਆਦਾ। ਮੈਂ ਉਹਨਾਂ ਦੇ ਨਾਲ ਤਿੰਨ ਫਿਲਮਾਂ ਕਰ ਲਈਆਂ, ਤਿੰਨਾਂ 'ਚ ਦਸਤਾਰ ਉਹਨਾਂ ਨੇ ਬੰਨ੍ਹੀ ਹੈ ਤੇ ਬੜਾ ਚੰਗਾ ਲੱਗਦਾ, ਪੰਜਾਬ ਨੂੰ ਪਿਆਰ ਕਰਦੇ ਨੇ।
ਹੂੰ ਕੀ ਬਾਤ ਹੈ ਜੀ। ਹੂੰ ਹੂੰ
ਬਾਕੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਵੀ ਮਾਂ ਹੁੰਦੀ ਬੋਲੀ ਮਿੱਟੀ, Darshan Aulakh production ਮੇਰਾ ਚੈਨਲ ਹੈ, ਇਹਨੂੰ ਵੱਧ ਤੋਂ ਵੱਧ ਜਿਹੜਾ ਸਬਸਕ੍ਰਾਈਬ ਕਰਕੇ ਆਪਣੇ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹੀ ਮੇਰੀ ਬੇਨਤੀ ਹੈ। ਯੂਥ ਤੱਕ ਮੇਰਾ ਗੀਤ ਪਹੁੰਚੇ, ਮੈਂ ਸਮਝੋ ਸਫਲ ਹੋ ਜਾ, ਅੱਗੇ ਕੁਝ ਕਰਨ ਜੋਗੇ ਹੋ ਜਾਂਗੇ। ਧੰਨਵਾਦ।
ਮਾਂ ਹੁੰਦੀ ਬੋਲੀ ਮਿੱਟੀ YouTube ਸਾਰੇ ਜਿਹੜੇ ਪਲੇਟਫਾਰਮ ਹੈਗੇ ਨੇ ਰਿਲੀਜ਼ ਹੋ ਚੁੱਕਿਆ, ਤੇ ਜ਼ਿਆਦਾ ਤੋਂ ਜ਼ਿਆਦਾ ਬਾਈ ਹੋਰਾਂ ਦੇ ਗੀਤ ਨੂੰ ਪਿਆਰ ਦੇਵੋ ਤੇ ਆਉਣ ਵਾਲੇ ਸਮੇਂ 'ਚ ਅਜਿਹੇ ਜਿਹੜੇ ਪੰਜਾਬੀ ਜਾਂ ਪੰਜਾਬਤ ਨੂੰ ਸਾਂਭਣ ਵਾਲੇ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਹੋਰ ਹੌਸਲਾ ਮਿਲੇ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।